ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਮਿਲ ਸੰਗਤ ਧੰਨ ਧੰਨ ਕਰੋ,
ਸਭ ਸੰਗਤਾਂ ਨੂੰ ਹੋਣ ਵਧਾਈਆਂ ਗੁਰੂ ਜੀ ਦੇ ਆਉਣ ਦੀਆਂ।
ਮਿਲ ਸੰਗਤ ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ।
ਸਭ ਸੰਗਤਾਂ ਨੂੰ ਹੋਣ ਵਧਾਈਆਂ ਗੁਰੂ ਜੀ ਦੇ ਆਉਣ ਦੀਆਂ। ਸੰਗਤਾਂ ਨੂੰ ਹੋਣ ਵਧਾਈਆਂ ਗੁਰੂ ਜੀ ਦੇ ਆਉਣ ਦੀਆਂ।
ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ। ਸੋਈ ਰਾਮਦਾਸ ਗੁਰ ਬਲ ਪਾਣ, ਸੋਈ ਰਾਮਦਾਸ ਗੁਰ ਬਲ ਪਾਣ। ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਜੈ ਜੈਕਾਰ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ ਕਰੇ ਸਭ ਕੋਈ। ਹਰਿ।
ਪਰਮ ਸਨਮਾਨਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਈਜਦੀ ਮਨਜੂਰ ਗੁਰੂ ਗੋਬਿੰਦ ਸਿੰਘ, ਨਸ ਵੰਜੋ ਕਿਲ ਵਿਖੋ ਕਰਤਾ ਘਰ ਆਇਆ, ਦੂਤਹਿ ਦਹਨ ਭਇਆ ਗੋਬਿੰਦ ਪ੍ਰਗਟਾਇਆ ਦੇ ਮਹਾਂਵਾਕ ਅਨੁਸਾਰ ਇਸ ਮਾਰੂਥਲ ਦੀ ਤਪਦੀ ਸੜਦੀ ਧਰਤੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਜਿੱਥੇ ਆਪਣੇ ਮੁਬਾਰਕ ਚਰਨ ਪਾ ਕੇ 1706 ਈਸਵੀ ਵਿੱਚ ਇਸ ਧਰਤੀ ਨੂੰ ਨਵਾਜਿਆ, ਇੱਥੋਂ ਦਾ ਇਤਿਹਾਸ ਸਿਰਜਿਆ, ਉੱਥੇ ਹੀ ਮਹਾਰਾਜ ਨੇ ਇਸ ਮਾਰੂਥਲ ਦੀ ਧਰਤੀ ਨੂੰ ਭੂਗੋਲਿਕ ਤੌਰ ਤੇ ਵੀ ਸਰ ਸਬਜ਼ ਬਣਾਇਆ ਤੇ ਬਖਸ਼ਿਸ਼ਾਂ ਕੀਤੀਆਂ। ਗੁਰਦੁਆਰਾ ਹਾਜੀ ਰਤਨ ਸਾਹਿਬ ਮਹਾਰਾਜ ਜੀ ਪਹੁੰਚੇ। ਹਾਜੀ ਰਤਨ ਸਾਹਿਬ ਤੋਂ ਸੰਗਤਾਂ ਦੇ ਪਿਆਰ ਸਦਕਾ ਬੇਨਤੀ ਕਰਨ ਉਪਰੰਤ ਇਹ ਜੋ ਪੁਰਾਤਨ ਕਿਲ੍ਹਾ, ਕਿਲ੍ਹਾ ਸਾਹਿਬ ਸੀ, ਇਸ ਕਿਲ੍ਹਾ ਮੁਬਾਰਕ ਸਾਹਿਬ ਦੇ ਵਿੱਚ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾ ਕੇ ਕਾਣੇ ਦੇਹ ਦਾ ਉਧਾਰ ਕੀਤਾ ਅਤੇ ਇਸ ਸ਼ਹਿਰ ਨੂੰ, ਇਸ ਧਰਤੀ ਨੂੰ ਆਬਾਦ ਕਰਕੇ ਗੁਰੂ ਸਾਹਿਬ ਜੀਆਂ ਨੇ ਇਥੋਂ ਦੀ ਧਰਤੀ ਦਾ ਇਤਿਹਾਸ ਸਿਰਜ ਕਰਕੇ ਇਥੋਂ ਦੇ ਵਸਨੀਕ ਜਿਹੜੇ ਉਹਨਾਂ ਨੂੰ ਸੁੱਖ ਦੇ ਨਾਲ ਵਸਾਉਣਾ ਕੀਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਬਾਰਕ ਚਰਨ ਪੈ ਕੇ ਇਸ ਕਿਲ੍ਹੇ ਦਾ ਨਾਮ ਕਿਲ੍ਹਾ ਮੁਬਾਰਕ ਸਾਹਿਬ ਪੈ ਗਿਆ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ 21 ਜੂਨ 8 ਹਾੜ ਨੂੰ ਜੋ ਇਸ ਕਿਲ੍ਹਾ ਮੁਬਾਰਕ ਸਾਹਿਬ ਆਮਦ ਹੋਈ, ਉਸ ਆਮਦ ਦੀ ਖੁਸ਼ੀ ਵਿੱਚ ਕਿਲ੍ਹਾ ਮੁਬਾਰਕ ਸਾਹਿਬ ਤੇ ਹਾਜੀ ਰਤਨ ਦੇ ਸਾਹਿਬ ਦੇ ਸਮੁੱਚੇ ਪ੍ਰਬੰਧ ਸੰਗਤਾਂ ਦੇ ਸਹਿਯੋਗ ਦੇ ਨਾਲ ਅੰਮ੍ਰਿਤ ਵੇਲੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪੈਣ ਉਪਰੰਤ ਨਗਰ ਕੀਰਤਨ ਦੀ ਗੁਰੂ ਸਾਹਿਬ ਦੀ ਛਤਰ ਛਾਂ ਹੇਠ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ 'ਚ ਰਵਾਨਗੀ ਹੋਈ, ਜੋ ਕਿ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਆਣ ਕੇ ਸਮਾਪਤੀ ਹੋਣੀ। ਵਿਸ਼ੇਸ਼ ਤੌਰ ਤੇ ਮਾਣਯੋਗ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਨੇ ਅੰਮ੍ਰਿਤ ਵੇਲੇ ਇਹਨਾਂ ਮਹਾਨ ਨਗਰ ਕੀਰਤਨਾਂ ਦੇ ਵਿੱਚ ਹਾਜ਼ਰੀ ਭਰੀ ਅਤੇ ਸੰਗਤਾਂ ਦੇ ਨਾਲ ਉਹਨਾਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ। ਸੋ ਤਖਤ ਸਾਹਿਬ ਦੇ ਸਿੰਘ ਸਾਹਿਬ ਅਤੇ ਸਮੁੱਚੀਆਂ ਸੰਗਤਾਂ ਨੂੰ ਗੁਰਦੁਆਰਾ ਹਾਜੀ ਰਤਨ ਕਿਲ੍ਹਾ ਮੁਬਾਰਕ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆਂ ਨੂੰ। ਗੁਰੂ ਸਾਹਿਬ ਕਿਰਪਾ ਕਰਨ ਜੀ, ਅੱਜ ਸਾਨੂੰ ਲੋੜ ਹੈ, ਜਿਵੇਂ ਮਹਾਰਾਜ ਨੇ ਕਿਲ੍ਹੇ ਨੂੰ ਆਬਾਦ ਕੀਤਾ, ਅਸੀਂ ਆਪਣੇ ਸਰੀਰ ਰੂਪੀ ਕਿਲ੍ਹੇ ਨੂੰ ਆਬਾਦ ਕਰੀਏ, ਬਾਣੀ ਪੜ੍ਹੀਏ, ਗੁਰੂ ਚਰਨਾਂ ਦੇ ਨਾਲ ਜੁੜੀਏ ਤੇ ਸਾਡਾ ਜੀਵਨ ਉਹ ਸਫਲਾ ਹੋ ਸਕੇ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੋਂ ਪਹਿਲਾਂ ਸਿੰਘ ਸਾਹਿਬ ਜੀ ਨੇ ਬੜੇ ਵਿਸਥਾਰ ਕਿਲ੍ਹਾ ਮੁਬਾਰਕ ਬਾਰੇ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਕਿਲ੍ਹੇ 'ਚ ਆਏ, ਸੰਗਤਾਂ ਨੇ ਬਹੁਤ ਸਵਾਗਤ ਕੀਤਾ। ਉਸ ਤੋਂ ਵੇਲੇ ਇਸ ਹਲਕੇ 'ਚ, ਇਸ ਨਗਰਾਂ 'ਚ ਮੱਖੀਆਂ ਦੁਆਰਾ ਹੁੰਦੀਆਂ, ਜਿਹੜਾ ਕਾਣਾ ਦਿਓ ਸੀ ਉਹ ਅੱਜ ਕੱਲ੍ਹ ਸਾਰੇ ਤੋੜ ਦਿੰਦਾ ਸੀ ਤੇ ਸੰਗਤਾਂ ਨੇ ਬੇਨਤੀ ਕੀਤੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਮਹਾਰਾਜ, ਇਹ ਕਾਣਾ ਦਿਓ ਆ, ਇਸ ਨੂੰ ਕੱਢੋ। ਉਸ ਟਾਈਮ ਤੇ ਮਹਾਰਾਜ ਨੇ ਕਿਹਾ, ਭਾਈ ਤੁਸੀਂ ਜਾਓ, ਜਾ ਕੇ ਇੱਕ ਝੋਟਾ ਲੈ ਕੇ ਆਓ, ਕਿਹੜਾ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਕੋਲੇ ਚਾਰ ਪਿੰਡਾਂ ਦੇ ਸਾਹਮਣੇ ਟੋਭਾ ਸੀਗਾ, ਉਹ ਕਿਹੜਾ ਝੋਟਾ ਸੀ, ਉਸਨੇ ਦੋ ਚਾਰ ਸਰੀਰਾਂ ਨੂੰ ਵੀ ਮਾਰਿਆ ਸੀਗਾ ਤੇ ਉਹ ਬੜਾ ਬਲੀ ਝੋਟਾ ਸੀਗਾ। ਤੇ ਉਹ ਕਿਹੜੇ ਪਿੰਡ ਵਾਲੇ ਸੀ, ਉਹਨਾਂ ਨੇ ਚਹੇਡਾਂ ਕੀਤੀਆਂ ਸਿੰਘਾਂ ਨੂੰ। ਜਦੋਂ ਚਹੇਡਾਂ ਕੀਤੀਆਂ ਤੇ ਮਹਾਰਾਜ ਨੂੰ ਆ ਕੇ ਸਾਰੇ ਵਰਤਾਰ ਦੱਸਿਆ ਤੇ ਉਹ ਕਿਹੜਾ ਝੋਟਾ ਇੱਥੇ ਲਿਆਂਦਾ। ਉਹ ਝੋਟਾ ਲਿਆਉਣ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਸਿੰਘ ਦਾ ਪਹਿਰਾ ਲਾਇਆ ਤੇ ਉਸ ਨੂੰ ਕਿਹੜਾ ਉਹਦੀ ਬਲੀ ਦਿੱਤੀ ਝੋਟੇ ਦੀ। ਤੇ ਫਿਰ ਕਾਣਾ ਦਿਓ ਕਦੋਂ ਇੱਥੋਂ ਗਿਆ ਭਾਈ, ਹਨੇਰੀ ਆਈ, ਚਾਰ ਚੁਫੇਰੇ ਕਿਹੜੀਆਂ ਮੱਕੀਆਂ ਸੀ ਉਹ ਟੁੱਟੀਆਂ। ਉਸ ਦੇ ਟਾਈਮ ਤੇ ਦਸਵੇਂ ਪਾਤਸ਼ਾਹ ਨੇ ਕਿਹਾ, ਭਾਈ ਇਹ ਕਾਣਾ ਦਿਓ ਇੱਥੋਂ ਕੱਢਤਾ। ਇੱਥੋਂ ਕਦੋਂ ਕਾਣਾ ਦਿਓ ਕੱਢਿਆ ਭਾਈ, ਉਹ ਸ਼ੀਟਾਂ ਵਾਲੀ ਉਹਨੇ ਦੁਪਹਿਰਾ ਕੱਟਿਆ, ਕਿਹੜਾ ਸੰਗਰੂਰ ਤੇ ਪਟਿਆਲੇ ਦੀ ਹੱਦ ਤੇ ਆ। ਉਥੇ ਵੀ ਬਹੁਤ ਹਨੇਰੀ, ਬੱਦਲ, ਮੀਂਹ ਆਇਆ, ਗੜੇ ਆਏ ਤੇ ਫਿਰ ਉਹ ਦੁਪਹਿਰਾ ਕੱਟਣ ਤੇ ਉਹ ਤੋਂ ਬਾਅਦ ਫਿਰ ਉਸ ਨੇ ਉੱਥੋਂ ਭਾਈ ਚਾਲੇ ਪਾਏ। ਇਹ ਕਿਹੜਾ ਮੁਬਾਰਕ ਕਿਲ੍ਹਾ ਦਸਵੇਂ ਪਾਤਸ਼ਾਹ ਦਾ, ਅੱਜ ਸਾਰੀਆਂ ਸੰਗਤਾਂ ਇਸ ਤੇ ਨਗਰ ਕੀਰਤਨ ਲੈ ਕੇ ਆਈਆਂ ਨੇ। ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਤੇ ਕਿਹੜੇ ਦਸਵੇਂ ਪਾਤਸ਼ਾਹ ਨੇ ਭਾਈ ਚਰਨ ਪਾਏ, ਮੈਂ ਉਹਨਾਂ ਦਾ ਤੇ ਸਿੰਘ ਸਾਹਿਬ ਦਾ, ਸਮੁੱਚੇ ਮੈਨੇਜਰ ਸਾਹਿਬ ਦਾ, ਗ੍ਰੰਥੀ ਸਿੰਘ ਦਾ ਤੇ ਸਮੁੱਚੀਆਂ ਸੰਗਤਾਂ ਦਾ, Bathinda ਜ਼ਿਲ੍ਹੇ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 21 ਜੂਨ 2025 ਨੂੰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਹੈਗਾ। ਅੱਜ ਦੇ ਦਿਨ 21 ਜੂਨ 1706 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਾਲਵੇ ਨੂੰ ਮਾਲੋ ਮਾਲ ਕਰਦੇ ਹੋਏ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਕ ਫਤਿਹ ਸਿੰਘ ਵਾਲਾ, ਭਾਗੂ, ਭੁੱਚੋ ਹੁੰਦੇ ਹੋਏ ਹਾਜੀ ਰਤਨ Bathinda ਵਿਖੇ ਪਹੁੰਚੇ। ਉੱਥੇ ਆ ਕੇ ਬਾਬਾ ਹਾਜੀ ਰਤਨ ਜੀ ਦੀ ਇੱਛਾ ਮੁਤਾਬਕ ਉਹਨਾਂ ਨੇ ਬਾਬਾ ਹਾਜੀ ਰਤਨ ਜੀ ਨੂੰ ਜਿਉਣ ਮਰਨ ਤੋਂ ਮੁਕਤ ਕੀਤਾ। ਉਪਰੰਤ ਬਠਿੰਡੇ ਦੀਆਂ ਸੰਗਤਾਂ ਗੁਰੂ ਸਾਹਿਬ ਨੂੰ ਬੇਨਤੀ ਲੈ ਕੇ ਗਈਆਂ ਕਿ ਸੱਚੇ ਪਾਤਸ਼ਾਹ, ਆਪ ਜੀ ਕਿਲ੍ਹਾ ਸਾਹਿਬ ਦੇ ਵਿੱਚ ਚਰਨ ਪਾਓ, ਇਸ ਪਾਵਨ ਪਵਿੱਤਰ ਧਰਤੀ ਨੂੰ ਪਵਿੱਤਰ ਕਰੋ। ਆਪ ਜੀ ਦੀ ਕਿਰਪਾ ਸਦਕਾ ਇੱਥੇ ਲਹਿਰਾਂ ਬਹਿਰਾਂ ਆਉਣ, ਖੁਸ਼ੀਆਂ ਆਉਣ। ਗੁਰੂ ਸਾਹਿਬ ਸੰਗਤਾਂ ਦੇ ਸੱਦੇ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਦੇ ਨਾਲ ਸਜ ਧਜ ਕੇ ਗਾਜਿਆਂ ਬਾਜਿਆਂ ਦੇ ਨਾਲ, ਨਗਾਰਿਆਂ ਧੌਂਸਿਆਂ ਦੇ ਨਾਲ ਕਿਲ੍ਹਾ ਸਾਹਿਬ ਪਹੁੰਚੇ। ਉਪਰੰਤ ਸੰਗਤਾਂ ਨੂੰ ਗੁਰੂ ਸਾਹਿਬ ਨੇ ਪੁੱਛਿਆ ਕਿ ਭਾਈ ਤੁਹਾਡੀ ਮੰਗ ਦੱਸੋ। ਸੰਗਤਾਂ ਦੀ ਮੰਗ ਦੇ ਮੁਤਾਬਕ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਕਾਣੇ ਜਨ ਦਾ ਆਧਾਰ ਕੀਤਾ ਅਤੇ ਸੰਗਤਾਂ ਨੂੰ ਨਾਮਦਾਨ, ਸਿੱਖੀ ਦਾਨ ਬਖਸ਼ਦੇ ਹੋਏ ਗੁਰੂ ਸਾਹਿਬ ਇੱਥੇ 8 ਤੋਂ 7 ਦਿਨ ਲਗਾਤਾਰ ਬਿਰਾਜੇ ਅਤੇ ਗੁਰੂ ਸ਼ਬਦ ਨਾਲ ਜੋੜਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇੱਥੋਂ ਚਾਲਾ ਮਾਰ ਗਏ। ਉਪਰੰਤ ਉਹਨਾਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਅੱਜ ਅੰਮ੍ਰਿਤ ਵੇਲੇ ਲਗਭਗ 6 ਵਜੇ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਾਲਕੀ ਵਿੱਚ ਬਿਰਾਜਮਾਨ ਕਰਕੇ ਪੰਜ ਪਿਆਰਿਆਂ ਦੀ ਛਤਰ ਛਾਇਆ ਹੇਠ ਗੁਰਦੁਆਰਾ ਸਾਹਿਬ ਹਾਜੀ ਰਤਨ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਗੁਰਦੁਆਰਾ ਕਿਲ੍ਹਾ ਮੁਬਾਰਕ ਸਾਹਿਬ ਵਿਖੇ ਸੰਪੂਰਨਤਾ ਹੋਈ ਹੈ, ਜਿਸ ਦੇ ਵਿੱਚ Bathinda ਸ਼ਹਿਰ ਦੀਆਂ ਸੁਸਾਇਟੀਆਂ, ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸ਼ਬਦ ਗਾਇਨ ਕਰਦੇ ਹੋਏ ਕਿਲ੍ਹਾ ਸਾਹਿਬ ਵਿਖੇ ਸਮਾਪਤੀ ਹੋਈ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਉਪਰੰਤ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਹੈੱਡ ਗ੍ਰੰਥੀ ਤਖਤ ਸ੍ਰੀ ਦਮਦਮਾ ਸਾਹਿਬ ਅਤੇ ਸਮੂਹ Bathinda ਨਗਰ ਦੀਆਂ ਸੰਗਤਾਂ, ਮੈਂਬਰ ਸਾਹਿਬਾਨ ਪਹੁੰਚੇ। ਉਹਨਾਂ ਦਾ ਜੀਓ ਆਇਆਂ ਧੰਨਵਾਦ ਕਰਦੇ ਹਾਂ ਤੇ ਸਮੂਹ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਪੁਰਬ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਦਿੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।